ਆਏ ਦਿਨ ਤੁਹਾਨੂੰ ਕਿਸੇ ਨਾ ਕਿਸੇ ਫੂਡ ਆਊਟਲੈਟ ਤੇ ਅਸੀਂ ਜ਼ਰੂਰ ਲੈ ਕੇ ਜਾਂਦੇ ਹਾਂ। ਅੱਜ ਅਜਿਹੇ ਫੂਡ ਆਊਟਲੈਟ ਤੇ ਪਹੁੰਚੇ ਜਿੱਥੇ ਸਪੈਸ਼ਲਿਟੀ ਤਾਂ ਬਹੁਤ ਨੇ, ਵੈਰਾਈਟੀਜ਼ ਬਹੁਤ ਨੇ, ਪਰ ਇੱਕ ਚੀਜ਼ ਖਾਸ ਹੈ ਕਿ ਜਿਹੜੇ ਲੋਕ ਫਿਟਨੈਸ ਕੌਨਸ਼ੀਅਸ ਨੇ ਜਾਂ ਜਾਂ ਡਾਇਬਟਿਕ ਪੇਸ਼ੈਂਟ ਨੇ, ਉਹਨਾਂ ਲਈ ਸਮੂਦੀਜ਼ ਤੇ ਆਈਸਕ੍ਰੀਮਸ ਇਹਨਾਂ ਨੇ ਲਾਂਚ ਕੀਤੇ ਨੇ। ਪ੍ਰੋਸੈਸ ਹੈ ਜਿਹਦਾ ਤੁਸੀਂ ਗੱਲ ਕੀਤੀ ਕਿ ਤੁਸੀਂ ਆਈਸਕ੍ਰੀਮ ਖੁਦ ਰੈਡੀ ਕਰਦੇ ਹੋ,
ਹਾਂ ਜੀ, ਉਹ ਅਸੀਂ ਖੁਦ ਰੈਡੀ ਕਰਦੇ ਹਾਂ। ਅਸੀਂ ਆਪ ਸਾ ਆਪ ਬੇਸ ਬਣਾ ਕੇ ਆਪ ਰੈਡੀ ਕਰਦੇ ਹਾਂ ਜੀ ਸਾਰੀ।
ਤੇ ਉਹਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਲਗਭਗ ਬੇਸ ਤੇ ਸਮਾਂ?
ਬਹੁਤਾ ਸਮਾਂ ਨਹੀਂ ਲੱਗਦਾ ਜੀ। ਸਾਡੇ ਸਾਰੇ ਇੰਪਲਾਈ ਜਾਣੀ ਕਿ ਟ੍ਰੇਨ ਨੇ ਸਾਰੇ ਨਾ, ਕਿਸੇ ਨੂੰ ਵੀ ਕਹਿ ਦਿਉ ਵੀ ਆਹ ਆਈਸਕ੍ਰੀਮ ਬਣਾ ਲਾ ਤਾਂ ਉਹ ਬਣਾ ਲੈਂਦਾ ਜੀ ਸਾਰਾ, ਜਾਣੀ ਕਿ ਬਹੁਤਾ ਟਾਈਮ ਨਹੀਂ ਲਾਉਂਦੇ ਹੈਗੇ ਅਸੀਂ। ਈਵਨ ਇੱਕ ਚੀਜ਼ ਇਹ ਵੀ ਆ ਕਿ ਸਾਡੇ ਕੋਲ ਹਰ ਇੱਕ ਚੀਜ਼ ਨਾ ਫਰੈਸ਼ ਮਿਲਦੀ ਆ ਜੀ, ਆਈਸਕ੍ਰੀਮ ਵੀ ਸਾਡੇ ਕੋਲ ਫਰੈਸ਼ ਮਿਲਦੀ ਆ।
ਹੁਣ ਤੂੰ ਵੀ ਹੋਰ, ਤੇਰੀ ਅੱਖ ਵੀ ਹੋਰ, ਕੁੜੇ ਦਿਨ ਵੀ ਹੋਰ ਨੇ ਰਾਤਾਂ ਵੀ। ਤੇਰਾ ਕੋਕਾ ਹੋਰ ਆਵੇ ਸੌਖਾ ਹੋਰ, ਗੱਲਾਂ ਵੀ ਹੋਰ ਨੇ ਬਾਤਾਂ ਵੀ। ਤੇਰਾ ਸਭ ਕੁਝ ਹੋਇਆ ਹੋਲਡ ਔਰ ਮੇਰਾ ਕਿੱਸਾ ਮਿਲ ਸਕਦਾ ਹੈ। ਤੇਰੇ ਇਨਵੈਸਟਰ ਹੋ ਗਏ ਬਹੁਤ ਕੁੜੇ, ਨੀ ਮੇਰਾ ਹਿੱਸਾ ਮਿਲ ਸਕਦਾ ਹੈ, ਕਿ ਮੇਰਾ ਹਿੱਸਾ ਮਿਲ ਸਕਦਾ ਹੈ।
ਤੁਸੀਂ ਆਊਟਲੈਟ ਤੇ ਤਾਂ ਡਿਊਟੀ ਦਿੰਦੇ ਹੋ, ਮਤਲਬ ਦੋਵੇਂ ਚੀਜ਼ਾਂ ਬੈਲੈਂਸ ਕਿੱਦਾਂ ਕਰਦੇ ਹੋ? ਗਾਇਕੀ ਲਈ ਤੁਸੀਂ ਸਮਾਂ ਕਿੱਦਾਂ ਕੱਢਦੇ ਹੋ?
ਨਿਕਲ ਜਾਂਦਾ ਜੀ ਸਮਾਂ ਆਪਣਾ। ਹੁਣ ਜਿਵੇਂ ਜੀ ਇੱਥੇ ਦਸ ਘੰਟੇ ਡਿਊਟੀ ਕਰਦੇ ਹਾਂ ਜੀ, ਜੇ ਅੱਠ ਘੰਟੇ ਮੰਨ ਲਓ ਸੌਂ ਵੀ ਗਏ, ਦੋ ਘੰਟੇ ਆਪਾਂ ਸਿੰਗਿੰਗ ਨੂੰ ਵੀ ਦੇ ਸਕਦੇ। ਜੇ ਅਸੀਂ ਸਟੋਕ ਦੁਬਾਰਾ ਬਣਾਉਣਾ ਹੁੰਦਾ ਜੀ, ਸਾਰਾ ਸਮਾਨ ਆਪਾਂ ਖੁਦ ਬਣਾਉਂਦੇ ਹਾਂ ਜੀ, ਕੋਈ ਇੱਦਾਂ ਨਹੀਂ ਗਾ ਵੀ ਚੀਜ਼ ਬਾਹਰੋਂ ਆਉਂਦੀ ਹੋਵੇ।
ਤੁਸੀਂ ਦੇਖ ਰਹੇ ਹੋ Azad Tv News channel ਅਤੇ ਮੈਂ ਹਾਂ ਬਿਨੂ ਸ਼ਰਮਾ। ਆਏ ਦਿਨ ਤੁਹਾਨੂੰ ਕਿਸੇ ਨਾ ਕਿਸੇ ਫੂਡ ਆਊਟਲੈਟ ਤੇ ਅਸੀਂ ਜ਼ਰੂਰ ਲੈ ਕੇ ਜਾਂਦੇ ਹਾਂ। ਅੱਜ ਅਜਿਹੇ ਫੂਡ ਆਊਟਲੈਟ ਤੇ ਪਹੁੰਚੇ ਜਿੱਥੇ ਸਪੈਸ਼ਲਿਟੀ ਤਾਂ ਬਹੁਤ ਨੇ, ਵੈਰਾਈਟੀਜ਼ ਬਹੁਤ ਨੇ, ਪਰ ਇੱਕ ਚੀਜ਼ ਖਾਸ ਹੈ ਕਿ ਜਿਹੜੇ ਲੋਕ ਫਿਟਨੈਸ ਕੌਨਸ਼ੀਅਸ ਨੇ ਜਾਂ ਜਾਂ ਡਾਇਬਟਿਕ ਪੇਸ਼ੈਂਟ ਨੇ, ਉਹਨਾਂ ਲਈ ਸਮੂਦੀਜ਼ ਤੇ ਆਈਸਕ੍ਰੀਮਸ ਇਹਨਾਂ ਨੇ ਲਾਂਚ ਕੀਤੇ ਨੇ। ਤਾਂ ਇਸ ਸਮੇਂ ਅਸੀਂ ਮੌਜੂਦ ਹਾਂ ਮੋਹਾਲੀ ਦੇ ਸੈਕਟਰ ਸੱਤਰ ਵਿੱਚ, ਜਿੱਥੇ Get desserted ਨਾਮ ਦਾ ਆਈਸਕ੍ਰੀਮ ਆਊਟਲੈਟ ਹੈ। ਤਾਂ ਜਿਹੜੇ ਉਹਨਾਂ ਦੇ ਪਾਰਟਨਰਸ ਨੇ ਅਰਸ਼ ਅਰਸ਼ਜੋਤ ਤੇ ਸੁਖਦੀਪ ਜੀ, ਇਸ ਸਮੇਂ ਸਾਡੇ ਨਾਲ ਮੌਜੂਦ ਨੇ। ਹਾਲੇ ਮਹਿਜ ਪੰਜ ਮਹੀਨੇ ਦੇ ਸਮਾਂ ਹੋਇਆ ਇਹਨਾਂ ਦੇ ਆਊਟਲੈਟ ਓਪਨ ਹੋਣ ਨੂੰ, ਪਰ ਜਿਹੜਾ ਰਿਸਪੌਂਸ ਹੈ, ਆਸ-ਪਾਸ ਦੀ ਮਾਰਕੀਟ ਹੈ, ਕਿਉਂਕਿ ਸਾਰੀ ਆਲਮੋਸਟ ਫੂਡ ਮਾਰਕੀਟ ਹੈ, ਤਾਂ ਰਿਸਪੌਂਸ ਬਹੁਤ ਵਧੀਆ ਆ ਰਿਹਾ। ਤਾਂ ਆਪਾਂ ਅਰਸ਼ਜੋਤ ਤੇ ਸੁਖਦੀਪ ਜੀ ਨਾਲ ਗੱਲਬਾਤ ਕਰ ਹੀ ਲੈਂਦੇ ਹਾਂ। ਤੇ ਦੋਵਾਂ ਦੀ ਖਾਸੀਅਤ ਇਹ ਹੈ ਕਿ ਇਹ ਆਪਣਾ ਫੂਡ ਆਊਟਲੈਟ ਵੀ ਹੈਂਡਲ ਕਰਦੇ ਨੇ, ਤੇ ਇੱਕ ਇੱਕ ਨੂੰ ਹੈਗਾ ਗਾਇਕੀ ਦਾ ਸ਼ੌਕ ਤੇ ਇੱਕ ਨੂੰ ਹੈਗਾ ਐਕਟਿੰਗ ਦਾ ਸ਼ੌਕ। ਤਾਂ ਆਪਾਂ ਉਹਦੇ ਬਾਰੇ ਵੀ ਇਹਨਾਂ ਦੇ ਜਿਹੜੇ ਵਿਚਾਰ ਨੇ ਉਹ ਲਵਾਂਗੇ। ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਸਟੋਰ 'ਚ ਆਏ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਤੁਹਾਡਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਸਾਡੇ ਸਟੋਰ 'ਤੇ।
ਸਤਿ ਸ਼੍ਰੀ ਅਕਾਲ ਜੀ ਤੁਹਾਡਾ ਸਾਰਿਆਂ ਦਾ, ਅਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਪਹਿਲਾਂ ਤਾਂ ਕਹਾਂਗੇ ਕਿ ਜੇ ਆਪਾਂ ਗਾਇਕੀ ਤੇ ਐਕਟਿੰਗ ਦੀ ਆਪਾਂ ਕੀਤੀ ਹੈ ਗੱਲ ਸ਼ੁਰੂਆਤ, ਇੱਕ ਹੁਣ ਫੈਸਟੀਵਲ ਟਾਈਮ ਵੀ ਹੈ, ਨਵਾਂ ਸਾਲ ਵੀ ਆ ਰਿਹਾ, ਤੇ ਥੋੜ੍ਹਾ ਜਿਹਾ ਕੁਛ ਸੁਣਾ ਦਿਓ ਆਪਣੇ ਸਰੋਤਿਆਂ ਨੂੰ।
ਸੁਣਾ ਦਿੰਦੇ ਜੀ।
ਇੱਕ ਮਿੰਟ।
ਪਾਉਜ਼ ਕਰ ਲਓ।
ਤਾਂ ਹੁਣ ਤੂੰ ਵੀ ਹੋਰ, ਤੇਰੀ ਅੱਖ ਵੀ ਹੋਰ ਕੁੜੇ, ਦਿਨ ਵੀ ਹੋਰ ਨੇ ਰਾਤਾਂ ਵੀ। ਤੇਰਾ ਕੋਕਾ ਹੋਰ ਆਵੇ ਸੌਖਾ ਹੋਰ, ਗੱਲਾਂ ਵੀ ਹੋਰ ਨੇ ਬਾਤਾਂ ਵੀ। ਤੇਰਾ ਸਭ ਕੁਝ ਹੋਇਆ ਹੋਲਡ ਔਰ ਮੇਰਾ ਕਿੱਸਾ ਮਿਲ ਸਕਦਾ ਹੈ। ਤੇਰੇ ਇਨਵੈਸਟਰ ਹੋ ਗਏ ਬਹੁਤ ਕੁੜੇ, ਨੀ ਮੇਰਾ ਹਿੱਸਾ ਮਿਲ ਸਕਦਾ ਹੈ, ਕਿ ਮੇਰਾ ਹਿੱਸਾ ਮਿਲ ਸਕਦਾ ਹੈ।
ਕਿਆ ਬਾਤ ਹੈ। ਸੁਖਦੀਪ, ਪਹਿਲਾਂ ਇਹ ਜਾਣਨਾ ਚਾਹਾਂਗੇ, ਤੁਸੀਂ ਆਊਟਲੈਟ ਤੇ ਡਿਊਟੀ ਦਿੰਦੇ ਹੋ, ਮਤਲਬ ਦੋਵੇਂ ਚੀਜ਼ਾਂ ਬੈਲੈਂਸ ਕਿੱਦਾਂ ਕਰਦੇ ਹੋ? ਗਾਇਕੀ ਲਈ ਤੁਸੀਂ ਸਮਾਂ ਕਿੱਦਾਂ ਕੱਢਦੇ ਹੋ?
ਨਿਕਲ ਜਾਂਦਾ ਜੀ ਸਮਾਂ ਆਪਣਾ। ਹੁਣ ਜਿਵੇਂ ਜੀ ਇੱਥੇ ਦਸ ਘੰਟੇ ਡਿਊਟੀ ਕਰਦੇ ਹਾਂ ਜੀ, ਜੇ ਅੱਠ ਘੰਟੇ ਮੰਨ ਲਓ ਸੌਂ ਵੀ ਗਏ, ਦੋ ਘੰਟੇ ਆਪਾਂ ਸਿੰਗਿੰਗ ਨੂੰ ਵੀ ਦੇ ਸਕਦੇ ਹਾਂ ਜੀ।
ਹੂੰ ਓਕੇ।
ਪ੍ਰੈਕਟਿਸ ਹੋ ਜਾਂਦੀ ਹੈ ਜੀ, ਇੰਨੇ 'ਚ ਰਿਆਜ਼ ਵਗੈਰਾ ਹੋ ਜਾਂਦਾ ਜੀ।
ਤੇ ਅਰਸ਼ਜੋਤ ਜੀ, ਆਪਾਂ ਹੁਣ ਆਊਟਲੈਟ ਦੀ ਗੱਲ ਕਰਾਂਗੇ। ਗੈਟ ਡਿਜ਼ਰਟਡ ਕਾਫੀ ਵੱਖਰਾ ਨੇਮ ਹੈ ਨਾ, ਇੱਥੇ ਬਹੁਤ ਮੈਂ ਸਮੂਦੀਜ਼ ਵੀ ਦੇਖੀਆਂ ਨੇ, ਵੋਫਲਸ ਵੀ ਨੇ, ਤੇ ਕੀ ਕਹਿਣਾ ਚਾਹੋਗੇ, ਸਭ ਤੋਂ ਡਿਫਰੈਂਟ ਹੈ, ਵੱਖਰਾ ਕੰਸੈਪਟ ਹੈ?
ਹਾਂਜੀ। ਸਾਡਾ ਜੀ ਪਹਿਲਾਂ ਤਾਂ ਐਂ ਆ ਜੀ, ਸਾਰਾ ਹੀ ਸੌ ਪਰਸੈਂਟ ਵੈੱਜ ਆ ਸਾਡਾ ਜੀ।
ਹੂੰ
ਕਿਸੇ ਵੀ ਚੀਜ਼ 'ਚ ਯਾਨੀ ਕਿ ਨੋਨ ਵੈੱਜ ਅਸੀਂ ਯੂਜ਼ ਨਹੀਂ ਕਰਦੇ ਹੈਗੇ। ਜਿਵੇਂ ਤੁਸੀਂ ਦੇਖਿਆ ਕਈ ਵੈਫਲ ਦੇ ਵਿੱਚ ਐਗ ਯੂਜ਼ ਕਰਦੇ ਨੇ ਜਾਂ ਬਰਾਊਨੀ ਦੇ ਵਿੱਚ ਯੂਜ਼ ਕਰਦੇ ਨੇ, ਸਾਡਾ ਉੱਦਾਂ ਦਾ ਕੋਈ ਇਸ਼ੂ ਨਹੀਂ ਹੈਗਾ। ਸਾਡੇ ਹਰ ਚੀਜ਼ ਨਾ ਅਸੀਂ ਆਪ ਤਿਆਰ ਕਰਦੇ ਹਾਂ, ਸਾਡੇ ਸਾਰੇ ਇੰਪਲਾਏ ਆਪ ਤਿਆਰ ਕਰਦੇ ਨੇ। ਅਸੀਂ ਐਂ ਨਹੀਂ ਹੈਗਾ ਵੀ ਬਾਹਰੋਂ ਲਿਆ ਕੇ ਸਟਾਲ ਉਰੇ ਲਿਆ ਕੇ ਰੱਖ ਲਈ। ਈਵਨ ਕਿ ਆਈਸਕ੍ਰੀਮ ਵੀ ਅਸੀਂ ਆਪ ਯੂਜ਼ ਕਰਦੇ, ਆਪ ਬਣਾਉਂਦੇ ਹਾਂ, ਮਤਲਬ ਹੈ ਨਾ ਅਸੀਂ ਬਾਹਰ ਦੀ ਕੋਈ ਵੀ ਚੀਜ਼ ਯੂਜ਼ ਨਹੀਂ ਕਰਦੇ।
ਉਹਦਾ ਉਹਦਾ ਕੀ ਪ੍ਰੋਸੈਸ ਹੈ, ਜਿੱਦਾਂ ਤੁਸੀਂ ਗੱਲ ਕੀਤੀ ਕਿ ਤੁਸੀਂ ਆਈਸਕ੍ਰੀਮ ਖੁਦ ਰੈਡੀ ਕਰਦੇ ਹੋ,
ਹਾਂ ਜੀ, ਉਹ ਅਸੀਂ ਖੁਦ ਰੈਡੀ ਕਰਦੇ ਹਾਂ। ਅਸੀਂ ਆਪ ਸਾ ਆਪ ਬੇਸ ਬਣਾ ਕੇ ਆਪ ਰੈਡੀ ਕਰਦੇ ਹਾਂ ਜੀ ਸਾਰੀ।
ਤੇ ਉਹਨੂੰ ਕਿੰਨਾ ਕੁ ਸਮਾਂ ਲੱਗ ਜਾਂਦਾ ਲਗਭਗ ਬੇਸ ਤੇ ਸਮਾਂ?
ਬਹੁਤਾ ਸਮਾਂ ਨਹੀਂ ਲੱਗਦਾ ਜੀ। ਸਾਡੇ ਸਾਰੇ ਇੰਪਲਾਏ ਜਾਣੀ ਕਿ ਟ੍ਰੇਨ ਨੇ ਸਾਰੇ ਨਾ, ਕਿਸੇ ਨੂੰ ਵੀ ਕਹਿ ਦਿਉ ਵੀ ਆਹ ਆਈਸਕ੍ਰੀਮ ਬਣਾ ਲਾ ਤਾਂ ਉਹ ਬਣਾ ਲੈਂਦਾ ਜੀ ਸਾਰਾ, ਯਾਨੀ ਕਿ ਬਹੁਤਾ ਟਾਈਮ ਨਹੀਂ ਲਾਉਂਦੇ ਹੈਗੇ ਅਸੀਂ। ਈਵਨ ਇੱਕ ਚੀਜ਼ ਇਹ ਵੀ ਆ ਕਿ ਸਾਡੇ ਕੋਲ ਹਰ ਇੱਕ ਚੀਜ਼ ਨਾ ਫਰੈਸ਼ ਮਿਲਦੀ ਆ ਜੀ। ਆਈਸਕ੍ਰੀਮ ਵੀ ਸਾਡੇ ਕੋਲ ਫਰੈਸ਼ ਮਿਲਦੀ ਆ। ਇੱਥੇ ਨਾ ਸਾਡੇ ਕੋਲ ਕਈ ਉਹ ਆਉਂਦੇ ਨੇ, ਬਰੋਕਰ ਆਉਂਦੇ ਨੇ, ਜਿਵੇਂ ਕਿ ਉਹ ਕਹਿੰਦੇ ਵੀ ਸਾਡੇ ਕੋਲੋਂ ਆਈਸਕ੍ਰੀਮ ਖਰੀਦ ਲਓ, ਉਹਦੀ ਚੌਵੀ ਮੰਥ ਦੀ ਡੇਟ ਹੁੰਦੀ ਆ ਜਾਂ ਉਹ ਸਾਲ ਚੱਲ ਜਾਂਦੀ ਆ। ਸਾਡਾ ਉਹ ਪ੍ਰੋਸੀਜਰ ਨਹੀਂ ਹੈਗਾ। ਸਾਡੀ ਹੁੰਦੀ ਆ ਸਿਰਫ ਵੱਧ ਤੋਂ ਵੱਧ ਇੱਕ ਵੀਕ ਸਾਡੀ ice cream ਚੱਲਦੀ ਆ।
On the on the spot fresh ready ਕਰਦੇ ਹੋ।
ਹਾਂ ਜੀ।
ਅਕਸਰ ਆਪਾਂ ਦੇਖਦੇ ਹਾਂ ਕਿ ਆਪਾਂ ਜੇਕਰ ਕਿਸੇ ਵੀ ਆਈਸਕ੍ਰੀਮ ਸਟੋਰ 'ਤੇ ਵਿਜ਼ਿਟ ਕਰੀਏ, ਉਹਨਾਂ ਨੇ ਬਹੁਤ ਟਾਈਮ ਦੀਆਂ, ਕਿਸੇ ਦਾ ਨਾਮ ਨਹੀਂ ਲਵਾਂਗੇ, ਬਹੁਤ ਟਾਈਮ ਆਈਸਕ੍ਰੀਮਸ ਇੱਦਾਂ ਬੰਦ ਰਹਿੰਦੀਆਂ ਨੇ, ਕਈ ਵਾਰ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਹੁੰਦਾ। ਪਰ ਇੱਥੇ ਆਪਾਂ ਦੇਖ ਸਕਦੇ ਹਾਂ ਕਿ ਤੁਸੀਂ ਔਨ the spot ਸਾਰਾ ਕੰਟੈਂਟ ਜਿਹੜਾ ਮਟੀਰੀਅਲ ਆ ਉਹ ਰੈਡੀ ਕਰਦੇ ਹੋ।
ਹਾਂਜੀ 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 ਸਾਰਾ ਕੁਛ ਆਪਣਾ ਇੱਥੇ ਮੌਕੇ 'ਤੇ ਰੈਡੀ ਹੁੰਦਾ ਜੀ। ਜ਼ਿਆਦਾ ਤੋਂ ਜ਼ਿਆਦਾ ਆਪਣੀ ਆਈਸਕ੍ਰੀਮ ਚਾਰ ਤੋਂ ਪੰਜ ਦਿਨਾਂ 'ਚ ਆਪਣੀ ਵਿਕ ਜਾਂਦੀ ਹੈ ਜੀ।
ਹੂੰ
ਚਾਰ ਤੋਂ ਪੰਜ ਦਿਨ 'ਚ ਅਸੀਂ ਸਟੋਕ ਦੁਬਾਰਾ ਬਣਾਉਣਾ ਹੁੰਦਾ ਜੀ। ਸਾਰਾ ਸਮਾਨ ਆਪਾਂ ਖੁਦ ਬਣਾਉਂਦੇ ਹਾਂ ਜੀ, ਕੋਈ ਇੱਦਾਂ ਨਹੀਂ ਗਾ ਵੀ ਚੀਜ਼ ਬਾਹਰੋਂ ਆਉਂਦੀ ਹੋਵੇ।
ਤੇ ਕਿੰਨੇ ਫਲੇਵਰਸ ਨੇ, ਕਿੰਨੇ ਪ੍ਰਕਾਰ ਦੇ ਫਲੇਵਰਸ ਨੇ, ਭਾਵੇਂ ਵੋਫਲਸ ਦੀ ਗੱਲ ਹੈ, ਭਾਵੇਂ ਆਈਸਕ੍ਰੀਮਸ ਨੇ, ਭਾਵੇਂ ਸਮੂਦੀਜ਼ ਨੇ?
ਸਾਰਾ ਬਹੁਤ ਤਰ੍ਹਾਂ ਦੇ ਫਲੇਵਰ ਹੈ ਜੀ ਆਪਣੇ ਕੋਲ ਉੱਦਾਂ ਦਾ ਵੀ ਤੁਹਾਨੂੰ ਵੈੱਜ ਦੇ ਵਿੱਚ ਸਾਰਾ ਮਟੀਰੀਅਲ ਮਿਲ ਜੂਗਾ ਜੀ, ਬਾਰਾਂ ਤਰ੍ਹਾਂ ਦੇ ਮਟੀਰੀਅਲ ਆਪਣੇ ਕੋਲ ਅਤੇ ਬਰਾਊਨੀਆਂ ਵੀ ਮਿਲ ਜਾਣਗੀਆਂ ਜੀ ਤੁਹਾਨੂੰ ਇੱਦਾਂ।
ਓਕੇ, ਟਵੈਲਵ ਪਲੱਸ।
ਹਾਂਜੀ ਹਾਂਜੀ ਅਲੱਗ ਅਲੱਗ ਹਰ ਚੀਜ਼ ਦੇ ਅਲੱਗ ਅਲੱਗ ਫਲੇਵਰ ਹੈ ਜੀ।
ਓਕੇ। ਤੇ ਖਾਸੀਅਤ ਇਹ ਹੈ ਅਰਸ਼ਜੋਤ ਜੀ ਕਿ ਮੈਂ ਗੱਲਬਾਤ ਦੌਰਾਨ ਮੈਨੂੰ ਪਤਾ ਚੱਲਿਆ ਕਿ ਜਿਹੜੇ ਗਲੂਟਨ free ਆਈਸਕ੍ਰੀਮਸ ਨੇ ਅੱਜ ਕੱਲ੍ਹ ਬਹੁਤ ਔਨ ਟਰੈਂਡ ਨੇ, ਔਨ ਡਿਮਾਂਡ ਨੇ। ਜਿਹੜਾ ਡਾਇਬਟਿਕ ਪੇਸ਼ ਪੇਸ਼ੈਂਟ ਆ ਉਹ ਪਲਾਂਟ ਬੇਸ ਆਈਸਕ੍ਰੀਮਸ ਵੀ ਖਾ ਸਕਦਾ ਹੈ।
ਹਾਂਜੀ ਹਾਂਜੀ ਸਾਡੇ ਕੋਲ ਇੱਦਾਂ ਨਹੀਂ ਹੈਗਾ ਵੀ ਜਿਵੇਂ ਮਤਲਬ ਜੇ ਕਿਸੇ ਨੂੰ ਡਾਇਬਟੀਜ਼ ਆ ਤਾਂ ਉਹ ਆ ਕੇ ਸਾਡੀ ਦੁਕਾਨ ਤੋਂ ਨਿਰਾਸ਼ ਹੋ ਕੇ ਮੁੜ ਜਾਊ, ਇੱਦਾਂ ਨਹੀਂ ਹੈਗਾ ਜੀ।
ਹੂੰ
ਉਹਨਾਂ ਲਈ ਸਪੈਸ਼ਲ ਸਾਡੇ ਕੋਲ ਸ਼ੂਗਰ free ice cream ਆ। ਤੁਹਾਨੂੰ ਮਿੱਠੇ ਦਾ ਟੇਸਟ ਤਾਂ ਆਊਗਾ, ਪਰ ਜੋ ਮਿੱਠਾ ਨੁਕਸਾਨ ਕਰਦਾ ਉਹ ਨਹੀਂ ਤੁਹਾਨੂੰ ਕਰੂਗਾ ਜੀ।
ਉਹਦੇ ਲਈ ਸਾਡੇ ਕੋਲ special sugar free ice cream ਹੈਗੀ ਆ ਜੀ।
ਇਹ ਨਾਮ ਬੜਾ ਡਿਫਰੈਂਟ, ਗੈਟ ਡੈਜ਼ਰਟਡ। ਜੇ ਕੁਝ ਵਰਡਸ ਇਹ 'ਚੋਂ ਆਪਾਂ ਐਡ ਕਰੀਏ ਤਾਂ ਉਹ ਡੈਜ਼ਰਟ ਬਣਦਾ, ਜਿੱਥੇ ਬਹੁਤ ਗਰਮੀ ਹੁੰਦੀ ਹੈ। ਤਾਂ ਸਰਦੀ ਗਰਮੀ 'ਚ ਤਾਂ ਲੋਕ ਆਈਸਕ੍ਰੀਮ ਖਾਂਦੇ ਨੇ, ਅੱਜ ਕੱਲ੍ਹ ਸਰਦੀ 'ਚ ਵੀ ਲੋਕ ਜਿਹਨਾਂ ਖਾਣੀ ਆਈਸਕ੍ਰੀਮ, ਸਮੂਦੀਜ਼, ਉਹ ਖਾਣ ਆਈ ਜਾਂਦੇ ਨੇ।
ਹਾਂਜੀ, ਇਹੀ ਤਾਂ ਵੀ ਸਾਡੀ ਖਾਸੀਅਤ ਹੈ ਜੀ। ਸਾਡੇ ਕੋਲ ਲੋਕ ਸਿਆਲਾਂ 'ਚ ਵੀ ਆਉਂਦੇ ਨੇ, ਗਰਮੀਆਂ 'ਚ ਤਾਂ ਲੋਕਾਂ ਨੇ ਆਉਣਾ ਹੀ ਆਉਣਾ ਜੀ। ਹਾਂਜੀ।
ਆਪਾਂ ਇੰਟਰਸਟਿੰਗ ਫੈਕਟਰ ਦੀ ਗੱਲ ਕਰੀਏ, ਗੈਟ ਡਿਜ਼ਰਟ ਦਾ ਇੰਟਰਸਟਿੰਗ ਫੈਕਟਰ ਕੀ, ਹਾਈਲਾਈਟਸ ਕੀ ਨੇ, ਯੂਐਸਪੀ ਕੀ ਹੈਗੀ ਹੈ?
ਇਹਦਾ ਇਹੀ ਹੈ ਜੀ, ਬਰਾਊਨੀਜ਼ ਹੈ ਮੇਨ ਤਾਂ ਜੀ ਇਹਨਾਂ ਦੀ, ਵੋਫਲ ਵੀ ਹੈ ਜੀ ਉੱਦਾਂ ਦਾ ਸਾਡੇ ਕੋਲ, ਹਰ ਚੀਜ਼ ਦਾ ਤੁਹਾਨੂੰ ਸਮਾਨ ਚੀਜ਼ ਮਿਲ ਜੂਗੀ ਇੱਥੇ।
ਓਕੇ। ਅੱਜ ਕੱਲ੍ਹ ਲੋਕ ਮਿੱਠਾ ਘੱਟ ਖਾਂਦੇ ਨੇ, ਅਵੋਇਡ ਕਰਦੇ ਨੇ, ਖਾਸ ਕਰਕੇ ਜਿਹੜੇ ਫਿਟਨੈਸ ਫਰੀਕ ਨੇ।
ਹਾਂਜੀ ਹਾਂਜੀ।
ਮਿੱਠਾ ਬੈਲੈਂਸ ਹੁੰਦਾ ਹਰ ਚੀਜ਼ 'ਚ, ਜਿਹੜੀ ਕੋਲਡਨੈਸ ਉਹ ਵੀ ਬੈਲੈਂਸ ਹੁੰਦੀ ਹੈ ਜਾਂ ਉਹ ਵੀ ਜ਼ਿਆਦਾ ਹੁੰਦੀ ਹੈ?
ਨਹੀਂ, ਜਿੱਦਾਂ ਦੀ ਤੁਸੀਂ ਕਹੋਗੇ ਜੀ ਉੱਦਾਂ ਦਾ ਬਣ ਜੂਗਾ ਜੀ ਆਪਣੇ ਕੋਲ ਮਟੀਰੀਅਲ। ਜਿੱਦਾਂ ਦਾ ਮਤਲਬ ਜਿਮਨਾਸਟਿਕ ਜਿਹੜੇ ਆਉਂਦੇ ਆ ਜੀ ਆਪਣੇ ਕੋਲ, ਜਿੱਦਾਂ ਦਾ ਆਪਾਂ ਨੂੰ ਜਿੱਦਾਂ ਉਹਨਾਂ ਨੂੰ ਪ੍ਰੋਡਕਟ ਚਾਹੀਦਾ ਜੀ, ਉੱਦਾਂ ਦਾ ਅਸੀਂ ਬਣਾ ਕੇ ਦਿੰਦੇ ਹਾਂ ਜੀ। ਉਹਨਾਂ ਲਈ ਫਿਟਨੈਸ ਦਾ ਫਿਟਨੈਸ ਦਾ ਸਾਰਾ ਕੋਲ ਆਪਣੇ ਕੋਲ ਪ੍ਰਬੰਧ ਹੁੰਦਾ ਜੀ।
ਤੁਹਾਡੇ ਆਸ-ਪਾਸ ਹੋਰ ਵੀ ਫੂਡ ਆਊਟਲੈਟਸ ਨੇ, ਪਰ ਇੱਕ ਹੁੰਦਾ ਨਾ ਕਿ ਆਪਣੀ ਕੁਆਲਿਟੀ 'ਤੇ ਵਿਸ਼ਵਾਸ ਹੁੰਦਾ ਕਿ ਅਸੀਂ ਬੈਸਟ ਹੀ ਸਰਵ ਕਰਾਂਗੇ ਲੋਕਾਂ ਨੂੰ। ਆਸ-ਪਾਸ ਇਹ ਤਕਰੀਬਨ ਸਾਰੀ ਫੂਡ ਮਾਰਕੀਟ ਹੈ, ਅਤੇ ਕਿਸੇ ਤਰ੍ਹਾਂ ਦਾ ਕੰਪੀਟੀਸ਼ਨ ਫੀਲ ਕਰਦੇ ਹੋ ਜਾਂ ਆਪਣੀ ਕੁਆਲਿਟੀ 'ਤੇ ਬਲੀਵ ਹੈ ਕਿ ਤੁਸੀਂ ਜੋ ਵੀ ਕਰੋਗੇ ਬੈਸਟ ਹੀ ਕਰੋਗੇ?
ਸਾਨੂੰ ਵੀ ਸਾਡੇ ਸਾਰੇ ਪ੍ਰੋਡਕਟ 'ਤੇ ਪੂਰਾ ਟਰਸਟ ਹੈ ਜੀ। ਪਹਿਲਾਂ ਤਾਂ ਜੀ ਸਾਡੇ ਨਾਲ ਦੀ ਬਰੋਨੀ ਤੁਹਾਡੇ ਨੂੰ ਕਿਤੋਂ ਨਹੀਂ ਮਿਲੇਗੀ ਤੁਹਾਨੂੰ ਇਸ ਮਾਰਕੀਟ 'ਚੋਂ ਵੀ, ਹੋਰ ਕਿਤੇ ਵੀ ਤੁਸੀਂ ਟਰਾਈ ਕਰਿਓ, ਨਾ ਤਾਂ ਸਾਡੇ ਵਾਲਾ ਟੇਸਟ ਮਿਲਣਾ, ਨਾ ਸਾਡੇ ਵਾਲਾ ਸਾਈਜ਼ ਮਿਲਣਾ, ਠੀਕ ਹੈ ਜੀ। ਤੁਸੀਂ ਦੇਖੋਗੇ ਅਕਸਰ ਆਪਾਂ ਬਰੋਨੀ ਕਰਦੇ ਹਾਂ ਤਾਂ ਉਹ ਥੋੜ੍ਹੀ ਜਿਹੀ ਸਪੰਜ ਜਾਂ ਕੇਕ ਵਰਗੀ ਹੁੰਦੀ ਆ, ਸਾਡੀ ਉੱਦਾਂ ਦੀ ਬਰੋਨੀ ਨਹੀਂ ਹੈਗੀ। ਸਾਡੀ ਬਰੋਨੀ ਆ ਜੋ ਉੱਦਾਂ ਵੀ ਫਰੈਸ਼ ਵੀ ਹੁੰਦੀ ਆ ਅਤੇ ਸਾਈਜ਼ 'ਚ ਵੀ ਅਦਰ ਬਰੋਨੀ ਨਾਲੋਂ ਵੱਡੀ ਹੁੰਦੀ ਆ ਅਤੇ ਸਾਡਾ ਪ੍ਰਾਈਜ਼ ਵੀ ਕੋਈ ਬਹੁਤਾ ਜ਼ਿਆਦਾ ਕੋਸਟਲੀ ਨਹੀਂ ਹੈਗਾ ਬਰੋਨੀ 'ਚ ਵੀ।
ਜਿੱਦਾਂ ਮੈਂ ਗੱਲ ਕੀਤੀ, ਨਾਮ ਕਾਫੀ ਵੱਖਰਾ ਹੈ, ਨਾਮ ਕਿੱਦਾਂ ਆਇਆ ਮਾਇੰਡ ਵਿੱਚ ਗੈਟ ਡੈਜ਼ਰਟਡ?
ਇਹ ਜੀ ਅਸੀਂ ਫਰੈਂਚਾਈਜੀ ਆ ਜੀ, ਸਾਡੇ ਦਸ ਤੋਂ ਪਲ ਪਲੱਸ ਆਊਟਲੈਟ ਨੇ ਪੂਰੇ ਇੰਡੀਆ ਦੇ ਵਿੱਚ। ਹਾਂ ਜੀ, ਦਸ ਸਾਲਾਂ ਤੋਂ ਚੱਲ ਰਿਹਾ ਜੀ ਇਹ ਗੈਟ ਡੈਜ਼ਰਟ।
ਤੁਸੀਂ ਪੰਜ ਮਹੀਨਿਆਂ 'ਚ, ਹੁਣ ਇਹਨੂੰ ਪੰਜ ਮਹੀਨੇ ਹੋ ਚੁੱਕੇ ਨੇ ਲਗਭਗ, ਕੀ ਬਦਲਾਵ ਦੇਖਿਆ ਤੁਸੀਂ ਫੂਡ ਇੰਡਸਟਰੀ ਵਿੱਚ?
ਇੱਦਾਂ ਹੀ ਹੁਣ ਪੰਜ ਮਹੀਨੇ ਹੋ ਗਏ ਜੀ, ਅਤੇ ਪਹਿਲਾਂ ਤਾਂ ਐਂ ਸੀ ਕੰਮ ਥੋੜ੍ਹਾ ਥੋੜ੍ਹਾ ਚੱਲਦਾ ਸੀ, ਕਿਉਂਕਿ ਹਰ ਬਿਜਨਸ ਆ ਜੀ, ਕੋਈ ਵੀ ਬਿਜਨਸ ਆ, ਉਹਨੂੰ ਟਾਈਮ ਲੱਗਦਾ ਜੀ, ਹੌਲਾ ਹੌਲਾ ਗਰੋਥ ਹੁੰਦੀ ਆ ਉਹਦੀ। ਅਤੇ ਹੁਣ ਇੱਦਾਂ ਹੀ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਗਰੋਥ ਹੋ ਗਈ ਆ ਅਤੇ ਨਾਲ ਵੀ ਮਾਰਕੀਟ ਖੁੱਲ੍ਹ ਚੁੱਕੀ ਹੈ ਜੀ, ਜਿੱਦਾਂ ਦੀ ਸਾਰਿਆਂ ਨਾਲੋਂ ਮਤਲਬ ਜ਼ਿਆਦਾ ਆਪਣੇ ਕੋਲ ਹੀ ਆ ਜੀ।
ਅਤੇ ਹੁਣ ਜਿੱਦਾਂ ਫੈਸਟੀਵਲ ਟਾਈਮ ਅੱਗੇ, ਹੁਣ ਨਵਾਂ ਸਾਲ ਵੀ ਨਜ਼ਦੀਕ ਹੈ, ਕ੍ਰਿਸਮਿਸ ਤਾਂ ਜਾ ਚੁੱਕੀ ਹੈ, ਅਤੇ ਕੋਈ ਨਵਾਂ ਫਲੇਵਰ ਤੁਹਾਡੇ ਮੈਨਿਊ ਕਾਰਡ ਵਿੱਚ ਆਪਾਂ ਫਿਊਚਰ 'ਚ ਦੇਖੀਏ ਜਿਹੜਾ ਐਡ ਔਨ ਹੋਣ ਜਾ ਰਿਹਾ, ਇੱਕ ਕਾਈਂਡ ਆਫ ਸਰਪ੍ਰਾਈਜ਼ ਹੋਗਾ ਲੋਕਾਂ ਵਾਸਤੇ?
ਹਾਂਜੀ, ਲੈ ਕੇ ਆਵਾਂਗੇ ਜੀ। ਪਹਿਲਾਂ ਅਸੀਂ ਜਿਵੇਂ ਪਾਨ ਫਲੇਵਰ ਵੀ ਐਡ ਕੀਤਾ, ਸਟੋਬਰੀ ਫਲੇਵਰ ਐਡ ਕੀਤਾ, ਮੈਂਗੋ ਐਡ ਕੀਤਾ। ਪਹਿਲਾਂ ਸਾਡੇ ਕੋਲ ਉਹ ਸੋਰਬੇਟ ਹੁੰਦੇ ਸੀ ਜੋ ਵਾਟਰ ਬੇਸਡ ਹੁੰਦੇ ਸੀ ਅਤੇ ਸਾਨੂੰ ਲੋਕਾਂ ਨੇ ਕਿਹਾ ਵੀ ਤੁਸੀਂ ਸਟੋਰਬੀ ਜਾਂ ਨੋਰਮਲ ਆ ਉਹ ਵੀ ਰੱਖੋ, ਫਿਰ ਅਸੀਂ ਉਹ ਵੀ ਐਡ ਕੀਤਾ। ਬਾਕੀ ਜਿੱਦਾਂ ਜਿੱਦਾਂ ਲੋਕਾਂ ਦੀ ਡਿਮਾਂਡ ਹੁੰਦੀ ਅਸੀਂ ਉੱਦਾਂ ਦਾ ਚੇਂਜ ਕਰ ਸਕਦੇ ਹਾਂ ਜੀ। ਜਿਵੇਂ ਹੁਣ ਪਹਿਲਾਂ ਮਿਸ
ਇਹਨਾਂ 'ਚੋਂ ਔਨ ਡਿਮਾਂਡ ਸਿਗਨੇਚਰ ਕਿਹੜਾ ਹੈਗਾ? ਵੋਫਲ ਹੈ ਭਾਵੇਂ ਉਹ ਸਮੂਦੀ ਹੈ, ਸਿਗਨੇਚਰ ਜਿਹੜਾ ਲੋਕ ਔਨ ਰਿਪੀਟ ਕਰਦੇ ਨੇ।
ਰਿਪੀਟ 'ਚ ਹੀ ਜ਼ਿਆਦਾ ਟੂ ਚਾਕਲੇਟੀ ਬਰੋਨੀ ਜਾਂਦੀ ਆਪਣੇ ਕੋਲ ਜੀ, ਚੰਕੀ ਵਨੀਲਾ ਵੈਫਲ ਜਾਂਦਾ, ਬਰੋਨੀ ਬਲਾਸਟ ਵੈਫਲ ਜਾਂਦਾ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਕੁਕਿੰਗ ਵੀ ਐਡ ਕਰ ਰਹੇ ਹਾਂ ਜੀ ਉਹਦੇ ਵਿੱਚ।
ਓਕੇ।
ਹਾਂਜੀ।
ਅਤੇ ਹੁਣ ਤੁਹਾਡੇ ਕੀ ਐਕਸਪੈਕਟੇਸ਼ਨਸ ਨੇ ਅੱਗੇ, ਕੀ ਫਿਊਚਰ ਪਲਾਨਸ ਨੇ ਆਪਣੇ ਆਊਟਲੈਟ ਨੂੰ ਲੈ ਕੇ?
ਆਊਟਲੈਟ ਨੂੰ ਲੈ ਕੇ ਜੀ ਬਸ ਵਧੀਆ ਚੱਲੇ ਜੀ, ਮਤਲਬ ਗਰੋਥ ਹੀ ਹੋਵੇ ਜੀ। ਜਿਵੇਂ ਜਿਵੇਂ ਹੁਣ ਆਪਾਂ ਮਤਲਬ ਲੋਕਾਂ ਨੂੰ, ਕਸਟਮਰ ਨੂੰ ਦੇਵਾਂਗੇ ਜਿਵੇਂ ਦੀ ਚੀਜ਼, ਉਵੇਂ ਦੀ ਆਪਾਂ ਨੂੰ ਮਿਲਦੀ ਹੈ ਜੀ ਅੱਗੇ। ਇਹ ਤਾਂ ਬਾਬੇ ਨਾਨਕ ਨੇ ਵੀ ਕਿਹਾ ਸੀ ਕੰਮ ਵੀ। ਇੱਕ ਮਿੰਟ ਜੀ।
ਅਰਸ਼ਜੋਤ ਜੀ, ਅਕਸਰ ਦੇਖਿਆ ਕਿ ਪੰਜਾਬੀ ਨੂੰ ਮਿੱਠਾ ਬਹੁਤ ਪਸੰਦ ਹੈ। ਜਾਂ ਤਾਂ ਛੋਲੇ ਭਟੂਰੇ ਖਾਣਗੇ, ਖਾਣੇ ਤੋਂ ਬਾਅਦ ਬੰਦਾ ਮਿੱਠਾ ਖਾਂਦਾ, ਨਾਮ ਹੀ ਬੜਾ ਵੱਖਰਾ ਹੈ, ਤੇ ਆਈਸਕ੍ਰੀਮ ਖਾਂਦੇ ਨੇ, ਭਾਵੇਂ ਬੱਚੇ ਹੈ, ਭਾਵੇਂ ਬਜ਼ੁਰਗ ਹੈ, ਭਾਵੇਂ ਕੋਈ ਵੀ ਹੈ।
ਹਾਂਜੀ, ਇਸੇ ਕਰਕੇ ਜੀ ਇਹਨਾਂ ਦਾ ਇਹਦਾ ਨਾਂ ਹੈ ਗੈਟ ਡੈਜ਼ਰਟ, ਵੀ ਆਓ ਅਤੇ ਮਿੱਠਾ ਖਾਓ, ਕਿਉਂਕਿ ਰੋਟੀ ਤੋਂ ਬਾਅਦ ਹਰੇਕ ਬੰਦਾ ਮਿੱਠਾ ਖਾਂਦਾ ਹੀ ਖਾਂਦਾ ਨਾ। ਕਈ ਵਾਰ ਕੀ ਹੁੰਦਾ, ਆਪਾਂ ਖਾਣਾ ਖਾਂਦੇ ਹਾਂ ਤਾਂ ਆਪਾਂ ਨੂੰ ਕਈ ਵਾਰ ਖਾਣੇ ਦਾ ਮਜ਼ਾ ਜਿਹਾ ਨਹੀਂ ਆਉਂਦਾ ਹੈਗਾ ਨਾ। ਇਸ ਕਰਕੇ ਫਿਰ ਜਦੋਂ ਬੰਦਾ ਆਉਂਦਾ, ਕਹਿੰਦਾ ਚੱਲ ਮਿੱਠਾ ਖਾਂਦਾ, ਉਰੇ ਆ ਕੇ ਬੰਦੇ ਦੀ ਹੋਰ ਰੂਹ ਖਿੜ ਜਾਂਦੀ ਆ, ਕਿਉਂਕਿ ਉਹਨੂੰ ਕੁਆਲਿਟੀ ਮਿਲ ਜਾਂਦੀਆਂ ਨੇ ਹੋਰ ਨਾ, ਡਿਫਰੈਂਟ ਡਿਫਰੈਂਟ ਕੁਆਲਿਟੀ ਮਿਲ ਜਾਂਦੀ ਆ।
ਤੇ ਤੁਹਾਡੇ ਨਾਲ ਗੱਲਬਾਤ ਦੌਰਾਨ ਪਤਾ ਚੱਲਿਆ ਕਿ ਤੁਸੀਂ ਐਕਟਰ ਵੀ ਹੋ, ਐਕਟਿੰਗ ਵੀ ਕਰਦੇ ਹੋ।
ਹਾਂਜੀ, ਐਕਟਿੰਗ ਕਰਦੇ ਹਾਂ ਜੀ, ਇੰਸਟਾ 'ਤੇ ਰੀਲਾਂ ਰੂਲਾਂ ਪਾਈ ਜਾਂਦੇ ਜੀ, ਕਮੇਡੀ ਕਰੀ ਜਾਂਦੇ ਜੀ। ਅਤੇ ਰੀਸੈਂਟਲੀ ਮੈਂ ਗਿਆ ਸੀਗਾ ਪ੍ਰੋਗਰਾਮ 'ਚ, ਉੱਥੇ ਮੈਂ ਐਜ ਏ ਰਾਈਟਰ ਗਿਆ ਸੀ ਅਤੇ ਉੱਥੇ ਮੈਨੂੰ ਪ੍ਰਾਈਜ਼ ਵੀ ਮਿਲਿਆ ਜੀ, ਫਸਟ ਪ੍ਰਾਈਜ਼ ਹੈ।
ਤੇ ਤੁਸੀਂ ਅ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਸੋਸਾਇਟੀ ਨੂੰ ਗੈਟ ਡੈਜ਼ਰਟ ਬਾਰੇ?
ਇੱਦਾਂ ਹੀ ਵੀ ਆਪਣੀ ਹੈਲਥ ਦਾ ਸਾਰਿਆਂ ਤੋਂ ਪਹਿਲਾਂ ਧਿਆਨ ਹੁੰਦਾ ਜੀ ਆਪਾਂ ਨੂੰ। ਇਨਸਾਨ ਜਿੱਦਾਂ ਮਤਲਬ ਖਾਊਗਾ ਜੀ, ਉੱਦਾਂ ਅੱਗੇ ਦੁਨੀਆ ਮ ਮੂਹਰੇ ਮਤਲਬ ਇੰਪਰੈਸ਼ਨ ਹੋਊਗਾ ਜੀ ਉਹਦਾ। ਜੇ ਆਪਣਾ ਕੁਛ ਸੌ ਪਰਸੈਂਟ ਵੈੱਜ ਹੈ ਜੀ, ਪਹਿਲੀ ਗੱਲ ਤਾਂ ਇਹ ਹੈ। ਦੂਜੀ ਗੱਲ, ਕੋਈ ਆਪ ਅਸੀਂ ਕੈਮੀਕਲ ਦਾ ਇਸਤੇਮਾਲ ਨਹੀਂ ਕਰਦੇ ਕਿਸੇ ਵੀ ਚੀਜ਼ 'ਚ, ਸਾਰਾ ਅਸੀਂ ਆਪ ਬਣਾਉਂਦੇ ਹਾਂ ਇੱਥੇ।
Flavors ਨਹੀਂ ਪਾਉਂਦੇ, ਨਾਰਮਲ ਹੈ, ਓਰੀਜਨਲ ਹੈ।
ਮਿਲਕ, ਹਾਂਜੀ ਹਾਂਜੀ, ਓਰੀਜਨਲ ਚੀਜ਼ ਹੈ ਜੀ। ਬੇਸ ਸਾਡੇ ਮਿਲਕ ਬੇਸ ਹੁੰਦੇ ਆ ਜੀ, ਆਈਸਕ੍ਰੀਮ ਅਸੀਂ ਮਿਲਕ ਬੇਸ ਬਣਾਉਂਦੇ ਹਾਂ, ਜਿਹੜੀਆਂ ਬਾਕੀ ਕਸ ਮਤਲਬ ਕੰਪਨੀਆਂ ਹੁੰਦੀਆਂ ਜੀ।
ਫੈਟ free milk use ਕਰਦੇ ਹੋ।
ਹਾਂਜੀ ਹਾਂਜੀ, ਅਤੇ ਬਸ ਇਹੀ ਹੈ ਜੀ।
ਤਾਂ ਤੁਸੀਂ ਦੇਖਿਆ ਸੀ ਕਿ ਅਰਸ਼ਜੋਤ ਜੀ ਤੇ ਸੁਖਦੀਪ ਜੀ ਨੇ ਖਾਸ ਮੌਕੇ ਤੇ ਗੱਲਬਾਤ ਕੀਤੀ, ਕਿਹਾ ਕਿ ਗੈਟ ਡਿਜ਼ਰਟਡ ਦਾ ਮਤਲਬ ਹੈ ਮਿੱਠਾ ਖਾਓ। ਅਕਸਰ ਆਪਾਂ ਦੇਖਦੇ ਹਾਂ ਕਿ ਆਪਾਂ ਰੋਟੀ ਖਾ ਲਈਏ, ਕੁਝ ਵੀ ਖਾ ਲਈਏ, ਆਪਾਂ ਨੂੰ ਮਿੱਠਾ ਚਾਹੀਦਾ ਹੁੰਦਾ, ਪਰ ਇਹ ਮਿੱਠਾ ਉਹ ਤਰੀਕੇ ਦਾ ਨਹੀਂ ਹੈਗਾ ਜਿਹੜਾ ਤੁਹਾਡੀ ਸਿਹਤ ਨੂੰ ਨੁਕਸਾਨ ਦੇਵੇਗਾ। ਇਹ ਮਿੱਠਾ ਹੈਗਾ ਫਾਇਦੇਮੰਦ ਵਾਲਾ, ਫਿਟਨੈਸ ਫਰੀਕ ਵੀ ਖਾ ਸਕਦੇ ਨੇ। ਖਾਸ ਕਰਕੇ ਜਿਹੜੇ ਸ਼ੂਗਰ ਦੇ ਮਰੀਜ਼ ਨੇ, ਉਹ ਵੀ ਪਲਾਂਟ ਬੇਸਡ ਮਿੱਠਾ ਖਾ ਸਕਦੇ ਨੇ, ਭਾਵੇਂ ਵੋਫਲਸ ਆ, ਭਾਵੇਂ ਸਮੂਦੀਜ਼ ਨੇ। ਗਲੂਟਨ free ਅੱਜ ਕੱਲ੍ਹ ਔਨ ਟ੍ਰੈਂਡ ਹੈ, ਤਾਂ ਤੁਸੀਂ ਵੀ ਇੱਕ ਵਾਰੀ ਵਿਜ਼ਿਟ ਕਰੋ ਗੈਟ ਡਿਜ਼ਰਟਡ। ਦੇਖੋ, ਆਪਾਂ ਤਾਂ ਬੈਠੇ ਹਾਂ, ਮੈਂ ਤਾਂ ਹਾਲੇ ਟੇਸਟ ਕਰਨੀ ਨਹੀਂ ਸਮੂਦੀਜ਼ ਕਿਉਂਕਿ ਮੈਂ ਖੁਦ ਫਿਟਨੈਸ ਫਰੀਕ ਹਾਂ, ਪਰ ਜਿਹੜੇ ਅਸੀਂ ਹੋਰ ਲੋਕਾਂ ਨੂੰ ਕਹਾਂਗੇ ਜਿਹੜੇ ਮਿੱਠੇ ਦੇ ਸ਼ੌਕੀਨ ਨੇ, ਮਿੱਠਾ ਖਾਓ ਪਰ ਮਿੱਠਾ ਨੁਕਸਾਨ ਨਹੀਂ ਕਰੇਗਾ। ਸੈਕਟਰ ਸੱਤਰ ਜਿਹੜੀ ਹੋਮਲੈਂਡ ਦੇ ਸਾਹਮਣੇ ਮਾਰਕੀਟ ਹੈ ਮੋਹਾਲੀ ਵਿੱਚ, ਨਵੀਂ ਮਾਰਕੀਟ ਖੁੱਲ੍ਹੀ ਫੂਡ ਮਾਰਕੀਟ, ਉੱਥੇ ਆਓ ਤੇ ਗੈਟ ਡਿਜ਼ਰਟ ਦੀ ਆਈਸਕ੍ਰੀਮਸ, ਵੋਫਲਸ ਤੇ ਸਮੂਦੀਜ਼ ਦਾ ਐਕਸਪੀਰੀਅੰਸ ਕਰੋ। ਤਾਜ਼ਾ ਅਪਡੇਟਸ ਲਈ ਬਣੇ ਰਹੋ Azad Tv News ਨਾਲ। ਉਹ ਸ਼ਾਹੀ ਨੇ ਮੈਨੂੰ ਲੱਗਦਾ।